ਲਓ ਜੀ, ਵੀਡੀਓ ਬਣਾਉਣ ਪਹੁੰਚੇ ਆ ਪਿੰਡ ਹਰਿਆਊ, ਜ਼ਿਲ੍ਹਾ ਸੰਗਰੂਰ, ਤਾਰੀ ਦੇ ਘਰੇ। ਤਾਰੇ ਦੇ ਘਰੇ ਵੀਰੇ, ਤਾਰਾ, ਤਾਰੇ ਦੇ ਨਾਂ ਤੇ ਮਸ਼ਹੂਰ ਹੈ ਵੀਰੇ।
ਤਾਰਾ ਤਾਰਾ ਸਿੰਘ।
ਵੀਰਾ ਉਹਦੇ ਘਰੇ ਪਹੁੰਚੇ ਅੱਜ ਵੀਡੀਓ ਬਣਾਉਣ। ਤੁਸੀਂ ਬਰੀਡ ਚੈੱਕ ਕਰਿਓ ਘਰ ਦੀ। ਆਹ ਵੀਰੇ ਨੇ ਘਰ ਦੇ ਆਪਣੀ ਮਿਹਨਤ ਨਾਲ ਕੱਟਾ ਤਿਆਰ ਕਰਿਆ ਵੀਰੇ, ਐਮ ਉਨੱਤੀ ਦਾ, ਘਰ ਦੀ ਬਰੀਡ ਦਾ। ਕੱਟਾ ਚੈੱਕ ਕਰੋ, ਖੀਰਾ ਵੀਰੇ, ਹਲੇ ਦੋ ਸਾਲ ਉਮਰ ਹੈ। ਕੱਟੇ ਦਾ ਮੂੰਹ ਮੱਥਾ ਪਿੱਛੋਂ ਦਿਖਿਆ ਵੀਰੇ, ਟੈਸਟੀਕਲ ਵਗੈਰਾ ਕੱਟੇ ਦੇ ਸਾਰਾ ਕੁਝ ਚੈੱਕ ਕਰੋ ਵੀਰੇ ਤੁਸੀਂ।
ਫੜ ਪੁੱਤ।
ਕੱਦ ਕਾਠ ਚੈੱਕ ਕਰੋ, ਹਲੇ ਦੋ ਸਾਲ ਦਾ ਹੋਇਆ ਵੀਰੇ ਇਹ ਕੱਟਾ। ਤੇ ਆਹ ਕੱਟੇ ਦੀ ਮਾਂ ਆਹ ਵੀਰੇ, ਆਹ ਕੱਟੇ ਦੀ ਮਾਂ ਹੈ ਵੀਰੇ, ਜਿਹਦਾ ਦੁੱਧ ਦਾ ਰਿਕਾਰਡ ਬਾਈ ਤੇਈ ਕਿਲੋ ਹੈ।
ਖੀਰਾ ਹੈ। ਹਾਂਜੀ ਹਾਂਜੀ।
ਆਹ ਇਹਦੀ ਮਾਂ ਖੜੀ ਆ, ਡਰਾਈ ਹੈ ਵੀਰੇ ਹਲੇ ਤਾਂ। ਕੈ ਮਹੀਨੇ ਦੀ ਗੱਭਣ ਹੈ ਵੀਰੇ ਇਹ?
ਇਹ ਛੇ ਮਹੀਨੇ ਦੇ ਵੀਰੇ।
ਛੇ ਮਹੀਨੇ ਦੀ ਗੱਭਣ ਹੈ, ਠੀਕ ਹੈ ਜੀ। ਤੇ ਆਹ ਝੋਟੀ ਬਈ, ਇਹ ਸੱਤ ਮਹੀਨਿਆਂ ਦੀ ਗੱਭਣ ਹੈ ਵੀਰੇ।
ਇਹ ਸੱਤ ਮਹੀਨੇ ਦੇ ਕੱਪੜੇ।
ਆਹ ਝੋਟੀ, ਆਹ ਝੋਟੀ ਚੈੱਕ ਕਰੋ, ਲੰਬਾਈ ਵਗੈਰਾ, ਕੱਦ, ਸਿੰਗ। ਇਹ ਝੋਟੀ ਭਾਈ ਉਹੀ ਉਸ ਕੱਟੇ ਦੀ ਛੋਟੇ ਵਾਲੇ ਦੀ, ਇਹ ਉਹਦੀ ਭੈਣ ਹੈ।
ਹਾਂ, ਸੁਲਤਾਨ ਸੰਗਤਪੁਰੇ ਦੀ ਹੈ ਇਹ।
ਇਹ ਸੁਲਤਾਨ ਦੀ ਹੈ, ਸੰਗਤਪੁਰੇ ਵਾਲੇ ਦੀ ਵੀਰੇ। ਜਿਹੜੇ ਕੱਟੇ ਦੀ ਵੀਰੇ ਆਪਾਂ ਕਹਿੰਦੇ ਸੁਲਤਾਨ ਬੁੱਢੇ ਖੜੇ ਵਾਲਾ ਸੀ ਨਾ, ਉਹਦਾ ਬੱਚਾ ਸੀ ਜਿਹੜਾ ਨਰੇਸ਼ ਬੈਣੀਵਾਲ ਕੋਲੇ।
ਇਹ ਬਾਈ ਦੇ ਘਰੋਂ ਆਇਆ ਉਹ। ਇਹ ਬਾਈ ਤੋਂ ਖਰੀਦਿਆ ਆਪਾਂ ਨੇ। ਤਾਰਾ ਬਾਈ ਤਾਰੇ।
ਇਹ ਬਾਈ ਇਹ ਉਸ ਦੀ ਝੋਟੀ ਹੈ ਵੀਰੇ। ਤੇ ਇੱਕ ਆਹ ਕੱਟਾ ਹੋਰ ਦੇਖ ਵੀਰ ਨੇ ਤਿਆਰ ਕਰਿਆ। ਆਹ ਵੀਰੇ ਇਹਦੀ ਡਿਟੇਲ ਕੀ ਹੈ? ਕਹਿ ਦੰਦ ਇਹ?
ਇਹ ਇਹ ਦੋ ਦੰਦ ਹੈ ਵੀਰੇ। ਖੋਲ ਇਹਦਾ
ਇਹ ਮੂੰਹੋਂ ਦੋ ਦੰਦ ਹੈ ਕੱਟਾ ਵੀਰੇ ਹਲੇ।
ਰੱਸਾ ਕੱਢ ਦੇ ਵਿੱਚ ਉਹਦਾ, ਉੱਚਾ ਕਰ।
ਤੇ ਇਹ ਸੁਲਤਾਨ ਬੁੱਢੇ ਖੇੜੇ ਵਾਲੇ ਦਾ ਜਿਹੜਾ ਬੱਚਾ ਸੀ, ਉਹਦਾ ਗਾਹਾਂ ਬੱਚਾ ਹੈ ਵੀਰੇ, ਸੇਮ ਡਿਟੋ ਕਾਪੀ ਹੈ, ਚੈੱਕ ਕਰੋ ਤੁਸੀਂ।
ਤੋਰ ਦੇ।
ਸਾਨੂੰ ਆਹ ਤੋੜ ਕੇ ਦਿਖਾਵਾਂਗੇ ਵੀਰੇ ਇਹਨੂੰ, ਲੰਬਾਈ, ਕੱਦ ਕਾਠ ਦੇਖੋ ਵੀਰੇ, ਪ੍ਰੋਪਰ ਚੈੱਕ ਕਰੀ।
ਐ ਅੰਦਰ ਲੈ ਜਾ।
ਉਧਰ ਦੇਖੇ, ਪਿੱਛੋਂ ਦਿਖਿਆ, ਚੈੱਕ ਕਰ ਵੀਰੇ, ਟੈਸਟੀਕਲ ਵਗੈਰਾ, ਲੰਬਾਈ ਚੈੱਕ ਕਰੋ, ਫੁੱਲ ਲੰਬਾਈ ਦਾ, ਫੁੱਲ ਕੱਦ ਦਾ ਵੀਰੇ। ਤੇ ਦੋ ਦੰਦ ਆ ਹਲੇ ਵੀਰੇ, ਚੈੱਕ ਕਰੋ। ਇੱਕ ਕਿਸਾਨ ਦੀ ਮਿਹਨਤ ਵੀਰੇ। ਆਪਾਂ ਕਹਿੰਦੇ ਬਰੀਡਰ ਬਰੀਡਰ ਤੇ ਵੀਰੇ ਲੁੱਕੇ ਬੈਠੇ ਨੇ, ਜੋ ਕਿ ਕੈਮਰੇ ਦੇ ਸਾਹਮਣੇ ਨਹੀਂ ਆਏ ਆਣ ਸਕਦੇ, ਤੇ ਆਪਾਂ ਧੱਕੇ ਨਾਲ ਅੱਜ ਵੀਰੇ ਨੂੰ ਸਾਹਮਣੇ ਲਿਆਏ ਆ ਵੀਰੇ। ਤੇ ਵੀਰੇ ਨਾਲ ਵੀ ਗੱਲ ਕਰਾਵਾਂਗੇ ਐਂਡ ਤੇ ਵੀ ਕੀ ਕੀ ਬਰੀਡ ਹੈ ਵੀਰੇ ਲਵੇ।
ਇੱਧਰ ਵੀਰੇ ਉੱਪਰ।
ਲੈ ਵੀਰੇ ਛੱਡੀ।
ਫੜ ਲੈ, ਫੜ ਲੈ, ਦੋ ਦੰਦ ਦਿਖਾ ਦੇ ਬਾਈ, ਦੰਦ ਦਿਖਾ ਦੇ।
ਆਹ ਦੇਖੋ, ਕੱਦ ਕਾਠ ਚੈੱਕ ਕਰੋ ਵੀਰੇ ਝੋਟੇ ਦਾ। ਯਾ ਦੰਦ ਵੀ ਚੈੱਕ ਕਰ ਲਓ ਵੀਰੇ, ਆਹ ਦੰਦ ਦਿਖਾ ਦੇ। ਆਹ ਦੇਖੋ, ਦੋ ਦੰਦ ਹੈ ਵੀਰੇ ਓਰੀਜਨਲ। ਆਹ ਹੁੰਦੀ ਆ ਬਾਈ ਬਰੀਡਿੰਗ। ਲਿਆ ਕੇ ਤਾਂ ਹਰੇਕ ਹੀ ਵਪਾਰੀ ਵੇਚ ਸਕਦਾ ਵੀਰੇ, ਪਰ ਜਦੋਂ ਤਿਆਰ ਕਰਦਾ ਨਾ ਉਹਦਾ ਮੁੱਲ ਲੱਗਦਾ। ਤੇ ਵੀਰ ਅਪਾਹਿਜ ਹੋ ਰੱਖਿਆ ਸੱਟ ਲੱਗਣ ਕਾਰਨ ਵੀਰੇ, ਤੇ ਉਹ ਵੀਰੇ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਵੀਰੇ ਦੀ ਮਿਹਨਤ ਦੇਖੋ, ਇੱਕ ਕੁਰਸੀ ਤੇ ਬੈਠ ਕੇ ਕਿੰਨੀ ਮਿਹਨਤ ਹੈ। ਲੈ ਵੀਰੇ ਫੜ,
ਫੜ ਲੈ।
ਬਸ ਫੋਟੋ ਲੈ ਵੀਰੇ ਨਾਲ ਗੱਲ ਕਰਾਵਾਂਗੇ ਵੀਰੇ ਹੁਣ। ਆ ਬਾਈ ਹੈ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਦੱਸੋ ਵੀਰੇ, ਕਿੱਥੋਂ ਲਿਆਏ ਤੇ ਇਹ ਝੋਟਾ, ਕੀ ਸਿਸਟਮ ਹੈ, ਕਿਵੇਂ ਕੀ ਉਹ?
ਇਹ ਆਪਾਂ ਬਾਈ ਇਹਦਾ ਜਿਹੜਾ ਬਾਪ ਹੈ ਉਹ ਆਪਾਂ ਸੀਤਾਮਈ ਤੋਂ ਲੈ ਕੇ ਆਏ ਤੇ
ਹਾਂਜੀ। ਅੱਛਾ ਜੀ, ਜੋ ਕਿ ਸੰਗਤਪੁਰੇ ਖੜਿਆ ਲਖਵਿੰਦਰ ਲਵੇ।
ਸੰਗਤਪੁਰੇ ਲੱਖੀ ਮੁੰਡਾ ਜਿਹੜਾ ਉਹ ਆਪਣੇ ਤੋਂ ਲੈ ਗਿਆ ਸੀਗਾ ਤੇ ਆਪਾਂ ਲਏ ਤੇ ਉਹਨੂੰ ਸੀਤਾਮਈ ਤੋਂ, ਆਪਣੇ ਨਾਲ ਡਾਕਟਰਾਂ ਦੀ ਟੀਮ ਗਈ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆਪਾਂ ਪਹਿਲਾ ਮਹੀਨਾ ਤਾਂ ਇੱਕ ਭਾਲ ਤੇ ਰਹੇ, ਇੱਕ ਮਹੀਨਾ ਪੂਰਾ ਭਾਲ ਕੇ ਜਦੋਂ ਐਨ ਸਾਡੇ ਫਿੱਟ ਆ ਗਿਆ, ਸਾਰਾ ਚੈੱਕ ਚੁੱਕ ਕਰਕੇ ਉਹਨੂੰ ਫੇਰ ਅਸੀਂ ਲੈ ਕੇ ਬਾਈ ਲੀਟਰ ਉਹਦੀ ਮਾਂ ਦਾ ਰਿਕਾਰਡ ਹੋ ਗਿਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਉਦੋਂ ਬਾਅਦ ਅਸੀਂ ਲਿਆ ਕੇ ਉਰੇ ਮੈਂ ਰੱਖਿਆ। ਉਦੋਂ ਬਾਅਦ ਮੇਰੇ ਲੱਗ ਗਈ ਸੱਟ, ਮੇਰੀਆਂ ਦੋਵੇਂ ਲੱਤਾਂ ਫ੍ਰੈਕਚਰ ਹੋ ਗਈਆਂ, ਮੈਥੋਂ ਫਿਰ ਉਹ ਚਲਾਇਆ ਨਹੀਂ ਗਿਆ, ਵੀ ਸਮਾਂ ਨਹੀਂ ਮੈਥੋਂ ਉਹ ਕਿ ਜਿੰਨੀ ਮਿਹਨਤ ਤੀ, ਜਿੰਨੀ ਲੋੜ ਤੀ ਉਨੀ ਮੈਥੋਂ ਉਹਦੀ ਮਿਹਨਤ ਹੋਈ ਨਹੀਂ।
ਅੱਛਾ ਜੀ। ਅੱਛਾ ਜੀ। ਸਾਹਮਣੇ ਨਹੀਂ ਗਿਆ ਇਹਦਾ ਮਤਲਬ ਮਜਬੂਰੀ ਚ ਵੇਚਿਆ ਤੁਸੀਂ ਨੇ। ਅੱਛਾ ਜੀ।
ਫਿਰ ਉਹਦੇ ਮੇਰੇ ਲਈ ਦੋ ਬੱਚੇ ਸੀਗੇ, ਉਹ ਮੈਂ ਤਿੰਨ ਦੋ ਕੱਟੇ ਸੀਗੇ ਪਹਿਲਾਂ ਤੇ ਦੋ ਝੋਟੀਆਂ ਨੇ ਇਹਦੀਆਂ, ਇੱਕ ਕੱਟਾ ਮੈਂ ਦੇਤਾ ਤੀ ਕਿਸੇ ਨੂੰ, ਉਹ ਕੋਈ ਲੈ ਗਿਆ ਸੀ।
ਹਾਂਜੀ। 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 ਹਾਂਜੀ।
ਇਹ ਦੋ ਝੋਟੀਆਂ ਨੇ ਉਹਦੀਆਂ, ਇੱਕ ਇਹ ਕੱਟਾ ਇਹਦਾ ਆਪਣਾ ਦੋ ਦੰਦ ਹੈਂ ਸਿਕੰਦਰਾ, ਤੇ ਇਹ ਬਾਦਸ਼ਾਹ, ਤੇ ਉਹ ਮੇਰਾ ਉਹਦਾ ਨਾਂ ਰੱਖਿਆ ਸੀ ਮੇਰਾ ਸ਼ੇਰੂ,
ਠੀਕ। ਹਾਂਜੀ। ਅੱਛਾ, ਉਹਦਾ ਨਾਂ ਸ਼ੇਰੂ ਦੀ ਸੰਗਤਪੁਰੇ ਵਾਲੇ ਦਾ।
ਸ਼ੇਰੂ ਸੰਗਤਪੁਰੇ ਵਾਲੇ ਦਾ, ਠੀਕ ਹੈ ਨਾ, ਇਹ ਬਾਦਸ਼ਾਹ।
ਠੀਕ ਹੈ ਜੀ। ਉਹ ਸਿਕੰਦਰ, ਇਹ ਬਾਦਸ਼ਾਹ। ਠੀਕ ਹੈ ਜੀ।
ਇਹ ਇਹਨਾਂ ਦੀ ਡਿਟੇਲ ਹੈ। ਇਹ ਇਹ ਆਪਣੀ ਮੈਂ ਇਸ ਮੱਝ ਥੱਲੇ
ਹਾਂਜੀ।
ਵੀ ਵਧੀਆ ਦੁੱਧ ਚੰਗਾ ਜੇ ਕਢਾਉਣਾ ਹੋਵੇ ਬਾਈ ਤੇਈ ਲੀਟਰ ਤੋਂ ਮਾਰ ਖਾਂਦੀ ਨਹੀਂ।
ਅੱਛਾ ਜੀ, ਵੀ ਚੰਗਾ ਜੇ ਆਪਾਂ ਖਿੱਚ ਕੇ ਚੰਗੇ ਬਰੀਡਰ ਦੇ ਘਰੇ ਹੋਵੇ, ਔਂਟੀਆਂ ਕਾੜੇ ਵਾਲੇ ਦੇ, ਤਾਂ ਦੁੱਧ ਨੂੰ ਵਾਧੂ ਤਾਕੜੀ ਹੈ।
ਹਾਂ, ਜੇ ਚੰਗੇ ਦੇ ਹੋਵੇ ਹੁਣ ਹਾਂ ਕਾੜਿਆਂ ਵਾਲੇ ਵਾਧੂ। ਹਾਂ, ਇਹਦੀਆਂ ਵੀਡੀਓ ਪਈਆਂ ਨੇ ਮੇਰੇ ਲਵੇ ਸੂਣ ਵਾਲੀ ਦੀ ਵੀ ਤੇ ਸੂਈ ਹੋਈ ਦੀਆਂ ਵੀ।
ਹਾਂਜੀ। ਅੱਛਾ ਅੱਛਾ। ਅੱਛਾ ਜੀ।
ਹਾਂ, ਬਸ ਚਵਾਈ ਨਹੀਂ ਕਰਾਈ ਕਿ ਮੈਨੂੰ ਜਿੰਨੀ ਲੋੜ ਤੀ ਵੀ ਮੈਂ ਹਾਂ ਵੀ ਸੱਟ ਵੱਜੀ ਮੈਥੋਂ ਤਾਂ ਆਪ ਹੀ ਭਰਾਵਾ ਪਾਣੀ ਦਾ ਗਲਾਸ ਕੰਨੀ ਮੈਂ ਦੇਖਦਾ।
ਵੀਰੇ ਐ ਨਾ ਮਜਬੂਰੀ ਹੋਊਗੀ, ਤੇਰੇ ਸੱਟ ਵੱਜੀ। ਅੱਛਾ ਅੱਛਾ ਜੀ।
ਇਹ ਤਾਂ ਚੱਲ ਮੇਰਾ ਪਰਿਵਾਰ ਚੰਗਾ ਹੈ, ਅਸਲ ਮਿਹਨਤ ਕਿਹਦੀ ਹੈ? ਮੇਰੇ ਬੱਚੇ ਦੀ, ਮੇਰੀ ਲੜਕੀ, ਮੇਰੇ ਘਰ ਦੇ ਇਹੀ ਸਮਝਦੇ ਨੇ।
ਸਹੀ ਗੱਲ ਹੈ ਜੀ। ਹਾਂਜੀ। ਹਾਂਜੀ। ਨਹੀਂ, ਮੇਨ ਗੱਲ ਵੀਰੇ ਡੰਗਰ ਉੱਥੇ ਪਲਦੇ ਨੇ ਜਿਹਦੇ ਘਰੇ ਬੁੜੀਆਂ ਦਾ ਸਾਥ ਹੈ।
ਹਾਂ ਹਾਂ ਹਾਂਜੀ ਹਾਂਜੀ।
ਆਪਾਂ ਤਾਂ ਸਿੱਧੀ ਗੱਲ ਕਹਿਣਾ, ਬੰਦਾ ਕੋਈ ਕੰਮ ਨਹੀਂ ਖਿੱਚ ਸਕਦਾ।
ਤੇ ਜਿੰਨਾ ਉਹਨਾਂ ਨੇ ਕਰਨਾ ਹੈ, ਨਵਾਉਣੇ ਧਵਾਉਣੇ ਦਾਣਾ ਪਾਣਾ ਉਹਨਾਂ ਨੇ ਕਰਨਾ, ਮੈਂ ਤਾਂ ਹੱਥੋਂ ਕਾ ਆਪ ਪਾਣੀ ਦਾ ਗਲਾਸ ਉਹਨਾਂ ਤੋਂ ਮੰਗਦਾ।
ਹਾਂਜੀ। ਸਹੀ ਗੱਲ, ਹੁਣ ਥੋੜੀ ਮਜਬੂਰੀ ਹੋ ਗਈ ਨਾ ਤੁਹਾਡੀ ਜੀ।
ਜੇ ਕਿਤੇ ਮੇਰੇ ਕੋਈ ਸਾਂਭਣ ਵਾਲਾ ਹੁੰਦਾ ਇਹ ਜਾਨਵਰ, ਕੋਈ ਮੇਲਾ ਨਹੀਂ ਮੇਰਾ ਛੱਡਦੇ ਤੇ, ਕੋਈ ਮੇਲਾ ਮੇਰੀ ਨਾ ਝੋਟੀ ਛੱਡਦੀ ਤੀ।
ਹਾਂਜੀ। ਨਹੀਂ ਛੱਡਦੇ ਵੀਰੇ। ਜਿਵੇਂ ਆਹ ਖੀਰਾ ਲਾ ਲਓ ਜਾਂ ਉਹ ਛੱਡ ਦੋ, ਦੋ ਦੰਦ ਚੋਂ ਕੱਦ ਕੱਟ, ਇਹ ਖੀਰਾ ਦੇਖੋ ਜੀ।
ਇਹ ਖੀਰੇ 'ਚ ਹਾਂ ਉਹ ਦੋ ਦੰਦ ਉਹ ਹੈ, ਇਹ ਖੀਰਾ ਹੈ। ਹਾਂ, ਇਹ ਦੋ ਸਾਲਾਂ ਦਾ ਹੈ, ਉਹ ਪੂਰਾ ਤਿੰਨ ਸਾਲਾਂ ਦਾ ਹੋ ਗਿਆ।
ਠੀਕ ਹੈ। ਅੱਛਾ ਜੀ। ਨਾ ਕੱਦ ਕਾਠ।
ਨੋਰਮਲ ਆਪਣੀ ਖੁਰਾਕ ਹੈ, ਕੋਈ ਆ ਨਹੀਂ ਹੈਗਾ ਵੀ ਖੈਰ ਪਹਿਲਾਂ ਵਾਲੇ ਸਾਨ ਤੇ ਜਿਹੜੇ ਉਹਨਾਂ ਦੀ ਮੇਰੀ ਖੁਰਾਕ ਵੱਧ ਤੀ, ਉਹਨਾਂ ਨੂੰ ਮੈਂ ਸੇਬ ਸੂਬ ਵੀ ਪਾਉਂਦਾ ਰਹਿੰਦਾ, ਗਾਜਰਾਂ ਗੁਜਰਾਂ ਵੀ ਪਾਉਂਦਾ ਰਹਿੰਦਾ, ਉਹ ਮੇਰੇ ਇਸ ਲੁੱਟ ਤਿਆਰ ਕਰੇ ਹੋਏ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਸੇਬ ਨਹੀਂ ਪਏ ਹੈਗੇ, ਕੋਈ ਗਾਜਰਾਂ ਨਹੀਂ ਪਈਆਂ ਹਲੇ, ਐਵੇਂ ਆਪਾਂ ਕਹੀਏ।
ਹਾਂਜੀ ਹਾਂਜੀ। ਹੁਣ ਬਾਈ ਇਹਨਾਂ ਦੇ ਸੀਮਨ ਵਗੈਰਾ ਜਾਂ ਕੁਝ ਹੋਰ ਤਿਆਰ ਕਰਵਾਏ ਹੋਣਗੇ?
ਹਾਂ, ਸੀਮਨ ਹਲੇ ਮੈਂ ਤਿਆਰੀ ਕਰ ਰਿਹਾ, ਵੀ ਕਰਾਉਂਗਾ ਇਹਦੇ ਕਰਾਉ ਐਮ ਉਨੱਤੀ ਦੇ।
ਅੱਛਾ, ਐਮ ਉਨੱਤੀ ਦੇ ਸੀਮਨ ਤਿਆਰ ਕਰਵਾਓ, ਉਹਦੀ ਸਿੱਧੀ ਕ੍ਰੋਸਿੰਗ।
ਹਾਂ, ਉਹਦੀ ਸਿੱਧੀ ਕ੍ਰੋਸਿੰਗ ਕਰਾਤੀ।
ਉਹਦੀ ਫੀਸ ਕੀ ਹੈ ਬਈ?
ਹਾਂ, ਫੀਸ ਹਜ਼ਾਰ ਰੁਪਏ ਦੀ।
ਹਜ਼ਾਰ ਰੁਪਈਆ ਵੀ ਕੋਈ ਬੰਦਾ ਕਿਤੋਂ ਵੀ ਆਓ।
ਕੋਈ ਕਿਤੋਂ ਆਵੇ, ਨੰਬਰ ਆਪਣਾ ਆਪਾਂ ਸਕ- ਦੇ ਦਾਂਗੇ, ਠੀਕ ਹੈ, ਕਿਤੋਂ ਮਰਜ਼ੀ ਆਵੇ, ਕੋਈ ਬ- ਕਿਸੇ ਦੀ ਗੱਲ ਨਹੀਂ ਵੱਢਣਾ ਆਪਾਂ, ਠੀਕ ਹੈ, ਸੱਚਾਈ ਨਾਲ ਚੱਲਣਾ ਹੈ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸੱਚਾਈ ਦੇ ਨਾਲ ਚੱਲਣਾ ਹੈ ਤੁਹਾਡਾ ਕਹਿਣ ਦਾ ਮਤਲਬ ਇਹ ਹੈ।
ਹਾਂ, ਵੀ ਆਪਾਂ ਕਹਿੰਦੇ ਬੱਚੇ ਹੋ ਜਾਣ, ਚੰਗੀ ਬਰੀਡ ਹੋ ਜੇ ਵਧੀਆ।
ਹਾਂ, ਦੁਨੀਆ ਦਾ ਫਾਇਦਾ ਹੋ ਜਾਏ।
ਹੁਣ ਪੰਜ ਲੀਟਰ ਵਾਲੀ ਵੀ ਸਾਹਮਣੇ, ਪੰਦਰਾਂ ਲੀਟਰ ਵਾਲੀ ਵੀ ਸਾਹਮਣੇ।
ਸਹੀ ਗੱਲ ਹੈ ਜੀ।
ਹੂੰ।
ਹਾਂ
ਅਗਲਾ ਕਹਿੰਦਾ ਵੀ ਉਹਨੇ ਦੀ ਬੇਗੀ, ਉਰੇ ਸਾਡੇ ਪਿੰਡ 'ਚ ਸੱਠ ਸੱਤਰ ਹਜ਼ਾਰ ਤੋਂ ਮੈਂ ਕੋਈ ਵੱਧ ਨਹੀਂ ਵਿਕਦੀ।
ਹਾਂਜੀ,
ਮੇਰੇ ਡੇਢ ਡੇਢ ਲੱਖ ਦੀਆਂ ਮੈਸਾਂ ਵੇਚੀਆਂ ਹੋਈਆਂ ਨੇ।
ਵੇਚੀਆਂ ਹੋਣਗੀਆਂ ਵੀਰੇ, ਬਰੀਡ ਤੇ ਕੰਮ ਕਰਿਆ ਤਾਂ ਹਨਾ।
ਹਾਂ ਹੈ, ਮੇਰੇ ਜਿਹੜਾ ਕੋਈ ਗਾਹਕ ਆ ਗਿਆ ਕਿਤੇ ਮੇਰੇ ਮੁੜਿਆ ਨਹੀਂ।
ਸਹੀ ਗੱਲ ਹੈ ਜੀ।
ਮੇਰੀ ਗਾਈ ਐ ਗਾਈ ਮੇਰੀ ਪੈਂਹਠ ਹਜ਼ਾਰ ਦੀ ਵਿਕੀ ਹੈ।
ਅੱਛਾ ਜੀ।
ਹਾਂ, ਪੂਰੇ ਪਿੰਡ ਦਾ ਮੁੰਡਾ ਲੈ ਗਿਆ, ਪੈਂਹਠ ਹਜ਼ਾਰ ਦੀ ਗਾਂ ਵਿਕੀ ਹੈ ਮੇਰੀ, ਉਹ ਜਰਸੀ ਬੇੜੀ ਦੀ।
ਅੱਛਾ, ਜਰਸੀ।
ਹਾਂ, ਉਹ ਜਰਸੀ ਦੀ ਉਹ ਮੇਰੇ ਲਵੇ ਵੱਛੀ ਹੈ ਇੱਕ।
ਅੱਛਾ ਅੱਛਾ ਜੀ, ਠੀਕ ਹੈ ਵੀਰੇ।
ਹਾਂ,
ਹੋਰ ਕੁਝ ਕਹਿਣਾ ਚਾਹੋਗੇ ਬਰੀਡ ਦੇ ਬਾਰੇ ਤੁਸੀਂ?
ਬਸ।
ਸੂਣ ਤੋਂ ਪਹਿਲਾਂ ਵੀ ਝੋਟੀ ਦੇ ਪੈਸੇ ਲੱਗਦੇ ਰਹੇ ਨੇ ਬਾਈ, ਜਦ ਉਹਦੀ ਮਾਂ ਤੇ
ਹਾਂ,
ਤੇ ਜਿਹੜੀ ਆ ਪਿੱਛੇ ਝੋਟੀ ਦਿਖਾਈ ਤੀ ਤੁਸੀਂ, ਕੈਮਰਾ ਮਾਰਦੇ ਵੀਰੇ ਉਹਦੇ ਇੱਕ ਵਾਰ ਹੋਰ, ਜਿਹੜੀ ਪਿੱਛੇ ਝੋਟੀ ਦਿਖਾਈ ਇਹ ਤੇ ਇਹਤੇ ਕਿੰਨੇ ਪੈਸੇ ਲੱਗਦੇ ਰਹੇ?
ਟਾਈਮ।
ਇਹਦੇ ਚਾਰ ਲੱਖ ਰੁਪਈਆ ਲਾਇਆ ਸੀ ਬਾਈ।
ਸੂਣ ਵਾਲੀ ਸੀ ਉਹ?
ਸੂਣ ਵਾਲੀ ਦੀ, ਗੱਭਣ ਸੀ।
ਠੀਕ ਹੈ ਠੀਕ ਹੈ, ਵੀ ਹਾਂ ਸੂਣ ਵਾਲੇ ਦੇ ਨੇੜੇ ਹੀ ਸੀ।
ਹੂੰ। ਹਾਂ, ਸੂਣ ਦੇ ਨੇੜੇ ਸੀ, ਗੱਭਣ ਸੀ ਉਦੋਂ।
ਠੀਕ ਹੈ ਠੀਕ ਹੈ ਜੀ।
ਉਦੋਂ ਨੇ ਡਾਕਟਰ ਨੇ ਬਹੁਤ ਜ਼ੋਰ ਲਾਇਆ, ਮਾਸਟਰ ਦੀ, ਮਾਸਟਰ ਦੀ ਹੈ ਨਾ,
ਹਾਂਜੀ,
ਮਾਸਟਰ ਗੁਰਜੰਟ,
ਮਾਸਟਰ ਦੀ।
ਪਟਾਲ ਵਾਲਾ ਹੋਊ
ਹਾਂ,
ਗੁਰਜੰਟ ਮਾਸਟਰ।
ਗੁਰਜੰਟ ਮਾਸਟਰ, ਠੀਕ ਹੈ, ਸਮਝ ਗਿਆ ਜੀ।
ਉਹ ਕਹਿੰਦਾ ਵੀ ਮੈਨੂੰ ਕਹਿੰਦਾ ਦੇ ਦੇ ਬਾਈ, ਮੈਂ ਕਿਹਾ ਮੈਂ ਦੇਣੀ ਨਹੀਂ ਹੈਗੀ, ਮੈਂ ਤਾਂ ਬੱਚੇ ਤਿਆਰ ਕਰਨੇ ਨੇ, ਤੇ ਇਸ ਕਰਕੇ ਮੈਂ ਦਿੱਤੀ ਨਹੀਂ ਬਈ।
ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਜੀ। ਜੇ ਕੋਈ ਕਿਸੇ ਨੇ ਵੀਰ ਭਰਾ ਨੇ ਬਈ ਆਪਣੀ ਮੱਝ ਦੀ ਮੀਟਿੰਗ ਵਗੈਰਾ ਕਰਵਾਉਣੀ ਹੋਵੇ ਤਾਂ ਤਾਰੀ ਵੀਰ ਨਾਲ ਸੰਪਰਕ ਕਰਿਓ। ਵੀਰੇ ਦਾ ਨੰਬਰ ਸਕਰੀਨ ਤੇ ਵੀ ਲਾ ਦਾਂਗੇ ਤੇ ਬਾਈ ਬੋਲ ਕੇ ਵੀ ਦੱਸ ਦੂਗਾ। ਵੀਰੇ ਨੰਬਰ ਬੋਲੋ।
ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਤਿੰਨ ਸੌ ਸਤਾਹਠ, ਪਿੰਡ ਹਰਿਆਊ, ਜ਼ਿਲ੍ਹਾ ਸੰਗਰੂਰ।
ਇਹ ਵੀਰੇ ਦਾ ਪਿੰਡ ਆ, ਐਡਰੈਸ ਸਾਰਾ ਕੁਝ ਵੀਰੇ ਨੇ ਬੋਲ ਕੇ ਦੱਸਤਾ। ਵੀਰੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਆਪਣੀ ਵੀਡੀਓ 'ਚ ਵੀਰੇ ਇੱਕ ਕਿਸਾਨ ਹੈ ਨਾ, ਵਰਗ ਹੈ ਜਿਹੜਾ ਥੱਲੋਂ ਜੁੜਿਆ ਹੋਇਆ, ਮਿਹਨਤ ਕਰਦਾ ਹੈ, ਉਹ ਕਦੇ ਅੱਗੇ ਨਹੀਂ ਆਇਆ। ਅੱਗੇ ਕੌਣ ਆਏ? ਮੇਰੇ ਵਰਗੇ ਵਪਾਰੀ ਜਾਂ ਕੋਈ ਹੋਰ ਵੱਡੇ ਬਰੀਡਰ, ਉਹਨਾਂ ਨੂੰ ਬਣੀ ਬਣਾਈ ਬੰਗਲਾ ਮਿਲ ਗਿਆ ਤੇ ਉਹਨਾਂ ਨੇ ਰਾਜ ਕਰਿਆ ਵੀਰੇ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਇੱਕ ਕਿਸਾਨ ਦੀ ਮਿਹਨਤ ਦੇਖਿਆ ਕਰੋ। ਆਪਣੀਆਂ ਵੀਡੀਓਆਂ ਸਿਰਫ ਜਿਹੜਾ ਥੱਲੋਂ ਉੱਠਿਆ ਉਹਨਾਂ ਕਿਸਾਨ ਉਸੇ ਦੀ ਬਣਾਵਾਂਗੇ ਆਪਾਂ। ਜ਼ਿਆਦਾਤਰ ਕੋਈ ਇਹ ਮੁਝੇ ਵੀਡੀਓ ਨਹੀਂ ਪਾਣੀ ਆਪਾਂ ਨੇ ਸੋ ਖਾਤਰ ਵੀ ਆਪਣਾ ਕੀ ਚੱਲਦਾ ਨਾ ਚੱਲਣਾ ਚਾਹੀਦਾ ਨਾ ਵੀਰੇ, ਨਾ ਚਲਾਉਣ ਵਾਲਾ ਵਾਹਿਗੁਰੂ ਆ, ਕਿਸੇ ਦੇ ਹਿਸਾਬ ਨਾਲ ਕੋਈ ਨਹੀਂ ਚੱਲ ਸਕਦਾ। ਪਰ ਆਪਣੀ ਵੀਡੀਓ ਥੱਲੋਂ ਹੋਊ ਵੀ ਜਿਹੜੇ ਬਰੀਡਰ ਉੱਠ ਰਹੇ ਨੇ, ਜਿਹੜੇ ਕੰਮ ਕਰਦੇ ਨੇ, ਮਿਹਨਤ ਕਰਦੇ ਨੇ। ਵੀਰ ਹੁਣ ਦੇਖ ਲਓ ਅਪਾਹਿਜ ਹੋਣ ਦੇ ਬਾਵਜੂਦ ਵੀ ਤੇ ਇੰਨਾ ਕੰਮ ਕਰ ਰਿਹਾ, ਇੰਨੀ ਮਿਹਨਤ ਹੈ, ਚੱਸ ਹੈ ਵੀਰ ਨੂੰ ਕੰਮ ਕਰਨ ਦੀ, ਤੇ ਇੰਨਾ ਡੰਗਰਾਂ ਪ੍ਰਤੀ ਪ੍ਰੇਮ ਹੈ। ਦੋ ਦੋ ਝੋਟੇ ਇੱਕ ਘਰ ਸਾਹਮਣੇ ਵੀਰੇ, ਕੋਈ ਸੌਖੀ ਗੱਲ ਨਹੀਂ ਹੈਗੀ। ਧੰਨਵਾਦ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।
ਗਿਆਰਾਂ ਇਹ ਇਹ ਮੇਰਾ ਇਹ ਗਿਆਰ੍ਹਵਾਂ ਝੋਟਾ ਮੇਰੇ ਲਈ, ਗਿਆਰ੍ਹਵਾਂ ਝੋਟਾ ਇਹ।
ਅੱਛਾ, ਗਿਆਰ੍ਹਵਾਂ ਝੋਟਾ ਹੀ ਤੁਹਾਡੇ ਲਈ।
ਠੀਕ ਹੈ ਜੀ, ਠੀਕ ਹੈ। ਇਹਦਾ ਇਸ ਦਾ ਇਹਦਾ ਮਤਲਬ ਤੁਹਾਡਾ ਕੰਮ ਇਹ ਹੈ ਵੀ ਤੁਸੀਂ ਐ ਸੋਚਦੇ ਹੋ ਪਿੰਡ ਦੀ ਬਰੀਡ ਸੁਧਰ ਜੇ, ਤੇ ਫੀਸ ਵੀ ਵੀਰ ਨੇ ਬਿਲਕੁਲ ਜਾਇਜ਼ ਰੱਖੀ ਹੈ, ਇੱਕ ਹਜ਼ਾਰ ਰੁਪਇਆ ਫੀਸ ਰੱਖੀ ਹੈ ਵੀਰੇ, ਕੋਈ ਜ਼ਿਆਦਾ ਫੀਸ ਨਹੀਂ ਮੰਗੀ।
ਪਿੰਡ ਦੀ ਬਰੀਡ ਸੁਧਰ ਜੇ।
ਝੋਟਾ ਦੇਖ ਕੇ, ਝੋਟੇ ਦੀ ਨਸਲ ਦੇਖ ਕੇ, ਝੋਟੇ ਦਾ ਬਾਪ ਦਿਖਾਵਾਂਗੇ ਆਪਾਂ ਤੁਹਾਨੂੰ, ਫਿਰ ਇਹਦਾ ਬੱਚਾ, ਫਿਰ ਇਹਦੀ ਭੈਣ, ਇਹਦੀ ਮਾਂ ਵੀ ਵੀਡੀਓ ਦੇ ਵਿੱਚ ਹੈ, ਤੁਸੀਂ ਆਪ ਚੈੱਕ ਕਰ ਲਿਓ ਸਾਰਾ ਸਿਸਟਮ।
ਮਹਾਰਾਜ ਸੁੱਖ ਰੱਖੇ। ਦੁੱਧ ਵੀ ਆਪਾਂ ਚਵਾਈ ਕਰਾਵਾਂਗੇ, ਕਿਤੇ ਟਾਈਮ ਆਇਆ ਚਵਾਈ ਵੀ ਕਰਾਵਾਂਗੇ, ਉਹ ਵੀ ਵਹਿਮ ਦੂਰ ਕਰਾਂਗੇ।
ਕੋਈ ਗੱਲ ਨਹੀਂ ਵੀਰੇ, ਚਵਾਈ ਵੀ ਹੋ ਜੂਗੀ। ਹਾਂ ਨਾ ਹੋ ਜਾਣਗੇ ਦੂਰ ਵਹਿਮ ਵੀਰੇ, ਰੱਬ ਦਾ ਹੱਥ ਰੱਖੇ ਨਾ ਸਿਰ ਤੇ, ਹਾਂ ਉਹੀ ਰੱਖਦਾ ਵੀਰੇ।
ਹਾਂ, ਉਹ ਸੱਚੇ ਪਾਤਸ਼ਾਹ ਦੀ, ਗੁਰੂ ਮਹਾਰਾਜ ਦੀ ਕਿਰਪਾ ਚਾਹੀਦੀ ਹੈ। ਆਪਾਂ ਕੌਣ ਆ ਬਈ ਕਰਦੇ, ਆਪਾਂ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੂੰ ਜੋ ਕਰਦਾ ਤੂੰ ਹੀ ਕਰਦਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਆਪਣੀ ਤਾਂ ਇਹੀ ਬਸ ਭਰਾਵਾ ਉਹ ਹੈ, ਮਿਹਨਤ ਹੈ ਜਿੰਨੀ ਕਰਨੀ ਆਪਾਂ ਕਰਦੇ ਹਾਂ।
ਨਾ ਨਾ ਵੀਰੇ, ਠੀਕ ਹੈ, ਸਹੀ ਗੱਲ ਹੈ। ਚਲੋ ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ।